ਉੱਤਰੀ ਪਾਕਿਸਤਾਨ ਦੇ ਵੱਡਤਰ ਉਹਦੇ ਸਥਾਈ ਤੇ ਜਿਹਨੇ ਸਾਡੇ ਪੰਜਾਬ ਵਾਲਿਆਂ ਦੇ ਚ ਕਰਤੀ ਜਾਣ ਤੋਂ ਹੀ ਰੋਕ ਰਿਹਾ ਦੱਸ ਆਪਣੇ ਦੇਸ਼ཅੀ ਆ ਸੜਕ ਦੇ ਬਾਹਰ ਹੋਈਏ ਕੋਈ ਬਾਹਰ ਕੋਈ ਅਸਲਾ ਲੈ ਕੇ ਜਾਂਦੇ ਤਾਂ ਵੀ ਆ ਪਤਾ ਨਹੀਂ ਕਿ ਸਰਕਾਰ ਨੂੰ ਦੀ ਕੀ ਸੋਚ ਹੈ ਕਿ ਸਾਨੂੰ ਵਖਰੇਵਾ ਪਨ ਦੱਸਣਾ ਵੀ ਅਸੀਂ ਤੁਹਾਨੂੰ ਪੰਜਾਬ ਨੂੰ ਨਾ ਆਪਣਾ ਨਹੀਂ ਗਿਣਦੇ ਔਰ ਇਹ ਸੀ ਦਿੱਲੀ ਜਾਣ ਵਾਸਤੇ ਆਏ ਆ ਔਰ ਪ੍ਰਸ਼ਾਸਨ ਨੇ ਬਹੁਤ ਜਿਹੜਾ ਖੰਕਰ ਦੇਖੋ ਕਿਨੇ ਕੀ ਲਾ ਕੇ ਬੰਦ ਕੀਤਾ ਰਸਤਾ ਔਰ ਇੱਧਰ ਵੀ ਸਾਡਾ ਆਇਆ ਨਾ ਪਿੱਛੇ ਜਿਵੇਂ ਬੰਦੀ ਆਉਣਗੀਆ ਤੇ ਸਾਰੇ ਜਾਨਵਰ ਇਕੱਠੇ ਹੋ ਗਏ ਫਿਰ ਬੈਰੀਅਰ ਚੱਕਾ ਗਏ ਅਜੇ ਸਾਡੀ ਟੇਬਲ ਤੇ ਦਿੱਲੀ ਰਵਾਲਾ ਹੋਵਾਂਗੇ ਪਿੱਛੋਂ ਕੋਈ ਅਗੂ ਦੀ ਕਾਲ ਆਏਗੀ ਤੇ ਕੋਈ ਅਗੂ ਨੂੰ ਪੁੱਛੇ ਇਸ ਕਰਕੇ ਅਸੀਂ ਇੱਦੀ ਖੜੇ ਆ ਰਹੇ ਨਾਲ ਕੋਈ ਕਾਰਵਾਈ ਨਹੀਂ ਜਿਸਾਨ ਤੋਂ ਹੀ ਰੋਕ ਰਿਹਾ ਦੱਸ ਆਪਣੇ ਦੇਸ਼ ਦੀ ਆ ਸੜਕ ਤੇ ਬਾਹਰ ਹੋਈਏ ਕੋਈ ਬਾਹਰੋਂ ਆਸਰਾ ਲੈ ਕੇ ਜਾਂਦੇ ਹਾਂ ਤਾਲਵੀਆ ਆਪਣੀ ਰਾਤਾਂ ਦੇ ਲਈ ਉੱਥੇ ਜਾ ਰਹੇ ਹਾਂ ਮੰਗਾ ਬਣਨ ਵਾਸਤੇ ਹੋਰ ਕੋਈ ਆਣ ਦਾ ਪ੍ਰਦਰਸ਼ਨ ਕਰਦਾ ਕੋਈ ਤ ਵੀ ਗੱਲ ਬਾਤ ਹੀ ਨਹੀਂ ਮੰਦਿਰ ਚ ਰੋਕਦੇ ਬੰਦੇ ਸਾਰੇ ਹੋਰ ਦੱਸੋ ਪ੍ਰਸ਼ਾਸਨ ਦਾ ਇਹ ਹਾਲ ਆਪੇ ਕਿਹੜੇ ਮੰਦਿਰ ਦੇ ਉੱਤੇ ਇਹ ਤੇ ਸਮਝ ਨਹੀਂ ਆਉਂਦਾ ਖੱਟੜ ਸਰਕਾਰ ਦੇ ਹੋਤਰ ਦੇਦਾ ਦੇ ਪਾਊਡਰ ਬਣਾਉਂਦੇ ਜੀ ਇਹਦਾ ਇਹਦਾ ਆਰਡਰ ਕਿਵੇਂ ਬਣਾਇਆ ਇਤੋਂ ਪਾਕਿਸਤਾਨ ਦੇ ਆਰਡਰ ਤੋਂ ਇਹਦੇ ਸਖਤਾਈ ਤੇ ਜਿਵੇਂ ਸਾਡੀ ਪੰਜਾਬ ਵਾਲਿਆਂ ਚ ਕਰਤੀ ਇਹਨਾਂ ਬੁਰਾ ਹਾਲ ਕਰਾਇਆ ਪਰ ਇਹ ਠੀਕ ਨਹੀਂ ਗੱਲਾਂ ਗਲਤ ਕਰਿਆ ਪ੍ਰਸ਼ਾਸਨ ਸਰ ਇਹ ਲੋਕ ਕੀ ਕਰ ਰਹੇ ਸਰਕਾਰ ਦਾ ਆਰਡਰ ਆ ਇਹ ਮਜੂਰੀਆ ਡਿਊਟੀ ਕਰਨੀ ਵਿੱਚ ਇਹ ਵੀ ਜ਼ਿੰਮੇਦਾਰ ਹਨ ਕਾਫੀ ਹੈ ਤਾਂ ਜ਼ਿੰਮੇਦਾਰ ਭਾਈਓ ਸਾਡੇ ਵਿੱਚੇ ਨੁਕਸਾਨ ਸਾਰੇ ਸਾਡੇ ਸਾਡੇ ਆਪਣੇ ਦੇਸ਼ ਦਾ ਨੁਕਸਾਨ ਹੋਇਆ ਇਹਨਾਂ ਦਾ ਕਿਹਦਾ ਹੀ ਜਾਣਾ ਆ ਪੁੱਤ ਮਾਰਨਗੇ ਕਿਸਾਨਾਂ ਦੇ ਮਾਰਨਗੇ ਜਿਹਦੇ ਪੁਲਿਸ ਮਾਦੀ ਧਾਮਿਕ ਸਲਾਦੀ ਵਰਦੀ ਆ ਇਹ ਤਾਂ ਸਰਕਾਰਾਂ ਨੇ ਇਧੀਆਂ ਭੈੜੀਆਂ ਨੀਤੀਆਂ ਬਣਾਦੀਆਂ ਕਿਸਾਨ ਤੇ ਕਿਸਾਨ ਦਾ ਪੁੱਤ ਅੰਮ੍ਰੋ ਸਾਹਮਣੇ ਬਵਾਦਾ ਆ ਦੇਖੋ ਹੁਣ ਸਾਹਮਣੇ ਤੁਸੀਂ ਦੇਖੋ ਕਿੰਨੀ ਪੋਸਟ ਖੜੀ ਆ ਇਹ ਸਾਰੇ ਕਿਸਾਨਾਂ ਦੇ ਪੁੱਤ ਨੇ ਮਿਲਟਰੀ ਖੜੀਆ ਕਿਸਾਨਾਂ ਦੇ ਪੁੱਤ ਨੇ ਜੇ ਕਿਸਾਨਾਂ ਦਾ ਤੇ ਇਹਨਾਂ ਦਾ ਸਰਕਾਰ ਦਾ ਟਕਰਾਅ ਹੁੰਦਾ ਤਾਂ ਨੁਕਸਾਨ ਤਾਂ ਸਾਡਾ ਸਾਡੇ ਹੋਣਾ ਸਾਡਾ ਹੀ ਨੁਕਸਾਨ ਤਾਂ ਇਹਨਾਂ ਦਾ ਖਿਆਣਾ ਇਹਨਾਂ ਦਾ ਆਪਣੀ ਗੱਡੀ ਦਾ ਮਤਲਬ ਹੈ ਹੋਦ ਨੂੰ ਮਦਦ ਨਹੀਂ ਕਿਸੇ ਨਾਲ ਜੇ ਇਹਨਾਂ ਨੂੰ ਕਿਸੇ ਦਾ ਕੋਈ ਹੋਵੇ ਨਾ ਵੀ ਕੋਈ ਇਹਨਾਂ ਦਾ ਦਰਦ ਹੋਵੇ ਜੇ ਸਰਕਾਰਾਂ ਨੂੰ ਕਿਸਾਨ ਦਾ ਦਰਦ ਹੋਵੇ ਤੇ ਅੱਜ ਨੂੰ ਇਹ ਫੈਸਲਾ ਨਵੇੜ ਕੇ ਉੱਠਦੇ ਆਰਾ ਜਿਹੜੀ ਫੈਸਲਾ ਮੀਟਿੰਗ ਹੋਇਆ ਕੋਈ ਕਿਸੇ ਸਿਟੀ ਤੇ ਨਹੀਂ ਪਹੁੰਚੇ ਆਖਰ ਕਿਤੇ ਨਵੇਰ ਕੇ ਉੱਠਦੇ ਨੂੰ ਕੋ ਦੇਖੋ ਹਾਲਾਤੋ ਮਾਰੇ ਹੀ ਨੇ ਤੁਸੀਂ ਆਪ ਦੇਖ ਰਹੇ ਕਿੰਨੇ ਦਿਨ ਹੋ ਗਿਆ ਰਸਤਾ ਬੰਦ ਕੀਤਾ ਇਹਨਾਂ ਨੂੰ ਕਿਹਨਾਂ ਨੇ ਰਸਤਾ ਬੰਦ ਕਰਨ ਤੋਂ ਪਹਿਲਾਂ ਸਰਕਾਰਾਂ ਨੇ ਕੋਈ ਕੋਈ ਅਖਬਾਰ ਵਿੱਚ ਨਹੀਂ ਇਹਨਾਂ ਨੇ ਦੱਸਿਆ ਜਾ ਰਹੇ ਨੇ ਕੋਈ ਅਨਾਊਂਸਮੈਂਟ ਨਹੀਂ ਕਰਾਈ ਕਿ ਅਸੀਂ ਰਸਤਾ ਬੰਦ ਕਰਾਂਗੇ ਲੋਕ ਇੱਥੇ ਭਟਕਦੇ ਫਿਰਦੇ ਨੇ ਆ ਖਰਾਬਗੜ ਦੇ ਮੂਰ ਦੇ ਉੱਪਰ ਆ ਪੰਜ ਦਸ ਬੰਦੇ ਬੈਠੇ ਨੇ ਜੋਧਪੁਰ ਦੇ ਬੈਠੇ ਨੇ ਜਿਹੜੇ ਲੋਕਾਂ ਨੂੰ ਇੱਥੋਂ ਨਿਗਾਹ ਰਹੇ ਨੇ ਆਪਣੀਆਂ ਡਿਊਟੀਆਂ ਸਮਝ ਕੇ ਜਾਂ ਆਪਣਾ ਫਰਜ਼ ਸਮਝ ਕੇ ਇੱਕ ਸੇਵਾ ਦੇ ਤੌਰ ਤੇ ਆਪਣੇ ਘਰਾਂ ਤੋਂ ਵਿਹਲੇ ਹੋ ਕੇ ਵਿਚਾਰੇ ਬੈਠੇ ਨੇ ਇਥੋਂ ਲੋਕਾਂ ਨੂੰ ਰਸਤੇ ਪਾਪਾ ਕੇ ਹਰਾਨੇ ਨੂੰ ਕੱਢ ਰਹੇ ਨੇ ਪਰ ਇਹਨਾਂ ਸਰਕਾਰਾਂ ਵੱਲੋਂ ਜੋ ਕੀਤਾ ਜਾ ਰਿਹਾ ਬੇਹੱਦ ਨਿੰਦਕਜੋਗ ਹੈ ਇਹ ਜਿੰਨੀ ਨਿੰਦਾ ਕੀਤੀ ਹੋਈ ਉਹਦੇ ਘੱਟ ਹੈ ਇੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਬਾਰਡਰ ਬੰਦ ਕਰਨੇ ਨੇ ਮੈਨੂੰ ਐਉਂ ਲੱਗਦਾ ਪਈ ਸਾਨੂੰ ਆਪਣਾ ਵਖਰੇਵਾਪਣ ਵਿੱਚੋਂ ਦਿਸਣ ਲੱਗ ਪਿਆ ਪਈ ਜਿਵੇਂ ਅਸੀਂ ਤੁਹਾਨੂੰ ਸੀ ਵੱਖਰੇ ਕਰ ਰਹੇ ਹਾਂ ਨਹੀਂ ਤਾਂ ਕਰੋਨਾ ਕਾਲ ਵਿੱਚ ਵੀ ਤਾਂ ਸਭ ਕੁਝ ਬੰਦ ਹੋ ਗਿਆ ਸੀ ਉਸ ਤਰ੍ਹਾਂ ਵੀ ਤਾਂ ਹੋ ਸਕਦਾ ਸੀ ਜੇ ਬੰਦੇ ਨਾਲ ਕਰਨਾ ਵੀ ਸੀ ਆ ਤੇ ਇੱਕ ਹੁਣ ਸਾਡੀ ਜੇ ਕਈ ਅਸੀਂ ਲੋਕ ਕਲਾ ਮੇਰਾ ਜੋਧਪੁਰ ਪੈਂਦਾ ਮੇਰੀ ਰਿਸ਼ਤੇਦਾਰੀ ਸਾਰੀ ਹਰਿਆਣੇ ਚ ਹੈ ਆੜਤੀ ਮੇਰਾ ਹਰਿਆਣੇ ਚ ਹੈ ਜੋ ਵੀ ਕਾਰੋਬਾਰ ਕਪੜਾ ਲੀੜਾ ਲੈਣਾ ਸਭ ਕੁਝ ਅਸੀਂ ਹਰਿਆਣੇ ਚੋਂ ਲੈਣ ਜਾਂਦੇ ਆ ਆ ਸਾਡਾ ਇਹੋ ਜਿਹਾ ਹਾਲਾਤ ਬਣੇ ਲਈ ਵੀ ਅਸੀਂ ਸਾਡੇ ਬੱਚੇ ਸਕੂਲ ਬੋਧਨੀ ਪੜ੍ਹਦੇ ਨੇ ਮੇਰੀ ਬੇਟੀ ਸਕੂਲ ਵਿੱਚ ਪੜਾਉਂਦੀ ਉਹ ਬੋਧਨੀ ਪੜੋਂ ਜਾਂਦੀ ਆ ਉਹ ਸਾਰੇ ਘਰ ਬੈਠੇ ਨੇ ਪਤਾ ਨਹੀਂ ਵੀ ਸਰਕਾਰ ਨੂੰ ਕੀ ਸੋਚ ਹੈ ਕਿ ਸਾਨੂੰ ਵਖਰੇਵਾ ਪਨ ਦੱਸਣਾ ਵੀ ਅਸੀਂ ਤੁਹਾਨੂੰ ਪੰਜਾਬ ਨੂੰ ਨਾ ਆਪਣਾ ਨਹੀਂ ਗਿਣਦੇ ਜੋ ਮੈਨੂੰ ਮਹਿਸੂਸ ਹੋਇਆ ਨਹੀਂ ਜਾਇਜ਼ ਮਗਾਨੀ ਬਣਨੀ ਚਾਹੀਦੀ ਉਹਨਾਂ ਪਤਾ ਦੀ ਇਹ ਕਿਉਂ ਜਿਹੜੇ ਆਮ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ ਜਾਂ ਤਾਂ ਕੋਈ ਲੇਬਰ ਵਧਾਉਣਾ ਚਾਹੁੰਦੇ ਨੇ ਛੋਟੇ ਕਿਸਾਨ ਤੇ ਅੱਗੇ ਮਰੇ ਹੋਏ ਨੇ ਛੋਟੇ ਦੁਕਾਨਦਾਰ ਔਰ ਛੋਟੇ ਕਿਸਾਨ ਉਹ ਸਾਰੇ ਤੇ ਅੱਗੇ ਖਤਮ ਹੋਏ ਪਏ ਨੇ ਕਰਜ਼ਾਈ ਨੇ ਆਤਮ ਹੱਤਿਆ ਕਰ ਰਹੇ ਨੇ ਤੋ ਜਿਹੜੇ ਕੋਈ ਬੱਚੇ ਨੂੰ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਖਤਮ ਕਰਨਾ ਚਾਹੁੰਦੇ ਨੇ